ਝੀਲਾਂ ਨੂੰ ਸੁੰਦਰਤਾ ਬਣਾਉਣ ਦੇ ਲਈ ਉਹਦੇ ਟੈਂਡਰ ਆ ਚੁੱਕੇ ਆ ਕਿ ਉਹਦੇ ਜਿਹੜੇ ਪ੍ਰੋਜੈਕਟ ਹੈ, ਜਿਹੜੇ ਕੋਈ ਆਰਕੀਟੈਕਟ ਹੈ, ਕਿਹੋ ਜਿਹੇ ਪ੍ਰੋਜੈਕਟ ਬਣਾ ਕੇ ਦਿੰਦੇ ਆ, ਉਹ ਖੁੱਲ੍ਹ ਗਏ ਅੱਠ ਤਰੀਕ ਨੂੰ। ਬੀਡੀਏ ਵੱਲੋਂ ਸਤਾਰਾਂ ਸਾਢੇ ਸਤਾਰਾਂ ਕਰੋੜ ਦੀ ਨਾਲ ਲਾਗਤ ਦੇ ਨਾਲ ਝੀਲਾਂ ਨੂੰ ਸੁੰਦਰਤਾ ਦੇ ਤੌਰ ਦੇ ਉੱਤੇ ਸ਼ਹਿਰ ਦੀ ਜਿਹੜੀ ਫੇਸ ਲਿਫਟਿੰਗ ਕੀਤੀ ਜਾਵੇ, ਉਹ ਪ੍ਰੋਜੈਕਟ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜਾ ਰੇਲਵੇ ਲਾਈਨਾਂ ਤੋਂ ਪਾਰ ਜਿਹੜਾ ਸੀ, ਕੋਈ ਸੈਰਗਾਹ ਨਹੀਂ ਸੀ, ਉੱਥੇ ਪਿਛਲੇ ਚਾਰ ਤਿੰਨ ਸਾਲ ਤੋਂ ਜਿਹੜਾ ਸੈਂਕਸ਼ਨ ਹੈ ਪੈਸਾ ਦੋ ਕਰੋੜ ਸੱਤਰ ਲੱਖ ਰੁਪਇਆ ਮੈਂ ਬੀਡੀਏ ਤੋਂ ਸੈਂਕਸ਼ਨ ਕਰਾ ਕੇ ਨਗਰ ਨਿਗਮ ਨੂੰ ਭੇਜਿਆ, ਕਿਉਂਕਿ ਸਾਡੇ ਉੱਥੇ ਬੀਡੀਏ ਕੋਲੇ ਕੋਈ ਮੇਨਟੇਨੈਂਸ ਦੀ ਪ੍ਰਬੰਧ ਨਹੀਂ ਸੀ। ਉਹ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਉਹਦੀ ਜਿਹੜੀ ਮਨਜ਼ੂਰੀ ਸੀ ਫੋਰੈਸਟ ਦੀ ਰਹਿੰਦੀ ਸੀ, ਆਉਣ ਵਾਲੇ ਸਮੇਂ 'ਚ ਉਹ ਪ੍ਰੋਜੈਕਟ ਵੀ ਚਾਲੂ ਹੋਏਗਾ। ਇਸ ਤੋਂ ਬਿਨਾਂ ਵੀ ਹੋਰ ਜਿਹੜੇ ਅਜਿਹੇ ਪ੍ਰੋਜੈਕਟ ਨੇ, ਜਿਸ ਤਰ੍ਹਾਂ ਇੱਥੇ ਜਿਹੜੀ ਰਿੰਗ ਰੋਡ ਹੈ, ਇਹ ਉੱਥੇ ਜਾ ਕੇ ਖੜ੍ਹ ਗਈ ਸੀ ਜਿੱਥੋਂ ਅਸੀਂ ਵਾਪਸ ਭਾਈ ਮਤੀ ਦਾਸ ਨਗਰ ਨੂੰ ਮੋੜੀ ਹੈ। ਪਿਛਲੇ ਸਮਿਆਂ ਦੇ ਵਿੱਚ ਮੇਰੀਆਂ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗਾਂ ਹੋਈਆਂ। ਸਾਡੇ ਜਿਹੜੇ ਪਹਿਲੇ ਬਦਲ ਕੇ ਗਏ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਸੀ, ਉਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਇਸ ਤੇ ਕੰਮ ਕੀਤਾ ਔਰ ਉਹ ਜਿਹੜੀ ਰਿੰਗ ਇਨਰ ਰਿੰਗ ਰੋਡ ਦਾ ਪ੍ਰੋਜੈਕਟ ਹੈ ਜਿਹੜਾ ਸਾਡਾ, ਉਹ ਮਿਨਿਸਟਰੀ ਆਫ ਸਰਫਸ ਨੂੰ ਗਡਕਰੀ ਸਾਹਿਬ ਪਾਸ ਭੇਜਿਆ, ਜਿਹਦੇ ਕਿ ਸਾਡੇ ਮੁੱਖ ਮੰਤਰੀ ਵੱਲੋਂ ਜਿਹੜਾ ਸਪੈਸ਼ਲ ਡੀਓ ਹੈ ਜਿਹੜਾ ਉਹ ਲਿਖ ਕੇ ਭੇਜਿਆ ਗਿਆ, ਉਸ ਤੇ ਪ੍ਰੋਸੈਸ ਚਾਲੂ ਹੋਇਆ। ਉਹ ਮੈਂ ਨਹੀਂ ਕਹਿੰਦਾ ਕਿ ਅਸੀਂ ਇਸ ਆਪਦੇ ਸਮੇਂ 'ਚ ਉਸ ਨੂੰ ਚਾਲੂ ਕਰ ਸਕਾਂਗੇ, ਪਰ ਉਸ ਦਾ ਨਿਉ ਜ਼ਰੂਰ ਧਰ ਦਿੱਤਾ ਗਿਆ। ਅੱਠ ਸੌ ਕਰੋੜ ਤੋਂ ਲੈ ਕੇ ਇੱਕ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਜਿਹੜੇ ਡੀਓ ਉਹਦੇ ਆ ਮੇਰੇ ਕੋਲੇ ਮੇਰੀ ਫਾਈਲ 'ਚ ਪਏ ਨੇ। ਇਸ ਕਰਕੇ ਇੱਕ ਸੌ ਅੱਠ ਕਰੋੜ ਰੁਪਏ ਦਾ ਜਿਹੜਾ ਇੱਕ ਪ੍ਰੋਜੈਕਟ ਅਸੀਂ ਭੇਜਿਆ, ਨਹਿਰੋਂ ਪਾਰ ਵੀਹ ਏਕੜ ਜ਼ਮੀਨ ਲੈ ਕੇ ਨਵਾਂ ਐਸ ਟੀ ਪੀ ਬਣਾਇਆ ਜਾਵੇ, ਤਾਂ ਕਿ ਉਸ ਐਸ ਟੀ ਪੀ ਤੋਂ ਜਿਹੜਾ ਲਾਈਨੋਂ ਪਾਰ ਦਾ ਪਾਣੀ ਹੈ ਜਾਂ ਸੀਵਰ ਦਾ ਪ੍ਰਬੰਧ ਹੈ, ਉਸ ਨੂੰ ਸੁਧਾਰਨ ਦੇ ਲਈ ਇੱਕ ਨਵਾਂ ਐਸ ਟੀ ਪੀ ਲਾ ਕੇ ਭੇਜਿਆ ਜਾਵੇ। ਉਸ ਦੇ ਲਈ ਵੀ ਕਿਉਂਕਿ ਉਹਦੇ ਫੰਡਿੰਗ ਦੀ ਵੱਡੀ ਜ਼ਰੂਰਤ ਹੈ, ਉਸ ਲਈ ਸਰਕਾਰ ਨੂੰ ਕੇਸ ਭੇਜਿਆ। ਅਗਰ ਫੰਡ ਹੋ ਗਏ ਤਾਂ ਨਗਰ ਨਿਗਮ ਜ਼ਰੂਰ ਉਸ ਤੇ ਕੰਮ ਕਰੇਗਾ। ਮੈਂ ਅੱਜ ਦੇ ਦਿਨ ਅੱਜ ਇੱਥੇ ਅਸੀਂ ਅੱਜ ਇਸ ਫੰਕਸ਼ਨ ਦੇ ਵਿੱਚ ਬੈਠੇ, ਬਹੁਤ ਵਧੀਆ ਕੰਮ ਕੀਤਾ ਭੱਲਾ ਸਾਹਿਬ, ਤੁਸੀਂ ਬੜੀ ਤੇਜ਼ੀ ਦੇ ਨਾਲ ਇਸ ਤੇ ਅਮਲ ਹੋਇਆ। ਪਰ ਮੈਂ ਤੁਹਾਨੂੰ ਜਿਹੜੇ ਬਹੁਤ ਪੁਰਾਣੇ ਮੁਲਾਜ਼ਮ ਵੀ ਬੈਠੇ ਆ, ਜਦੋਂ ਮੈਂ ਚੇਅਰਮੈਨ ਹੁੰਦਾ ਸੀ, ਇਹਦੀ ਇੱਕ ਬੈਕ ਹਿਸਟਰੀ ਹੈ। ਰਾਜਨ ਜੀ ਕਹਿ ਬੈਠੇ ਕਿ ਪਿਛਲੀਆਂ ਸਰਕਾਰਾਂ ਨੇ ਇਸ ਤੇ ਕੁਛ ਕੀਤਾ ਨਹੀਂ। ਜਿਹੜਾ ਚੇਅਰ ਤੇ ਬਹਿੰਦਾ ਆਪਦੀ ਸਮਝ ਮੁਤਾਬਕ ਕੰਮ ਕਰਦਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਮੈਂ ਪੰਗਾ ਨਾ ਨਾ ਲੈਂਦਾ ਬਤੌਰ ਚੇਅਰਮੈਨ, ਇਹ ਜਗ੍ਹਾ ਹੀ ਅੱਜ ਨਹੀਂ ਹੋਣੀ ਸੀ ਇੱਥੇ ਪੰਪ ਲਾਉਣ ਨੂੰ। ਇਹ ਜਗ੍ਹਾ ਲੀਜ਼ ਦੇ ਉੱਤੇ ਤੀਹ ਸਾਲ ਵਾਸਤੇ ਕਰ ਦਿੱਤੀ ਗਈ ਸੀ ਔਰ ਜਗਰੂਪ ਸਿੰਘ ਸੀ ਜਿਹੜਾ ਅੜਿਆ ਸੈਕਟਰੀ ਅੱਗੇ, ਉਸ ਸਮੇਂ ਦੇ ਮੁੱਖ ਮੰਤਰੀ ਅੱਗੇ, ਜਿਹਦੇ ਅੱਗੇ ਕੋਈ ਜਵਾਬ ਨਹੀਂ ਦਿੰਦਾ ਸੀ ਕੈਪਟਨ ਸਾਹਿਬ ਅੱਗੇ। ਮੈਂ ਕਿਹਾ ਨਹੀਂ, ਅਸੀਂ ਇਹ ਲੀਜ਼ ਤੇ ਨਹੀਂ ਦੇਣੀ ਤੀਹ ਸਾਲ। ਮੈਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਸੀ, ਤਾਂ ਇਹ ਜਾ ਕੇ ਜਗ੍ਹਾ ਬਚੀ ਹੈ, ਤਾਂ ਇੱਥੇ ਪੰਪ ਲੱਗਿਆ। ਪਰ ਮੈਨੂੰ ਉਹਦੇ ਵੀ ਤੁਹਾਨੂੰ ਦੱਸ ਦਿੰਦਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੁੰਦੇ ਹੋਏ ਮੇਰੀ ਸਰਕਾਰ ਨੇ ਸ਼ੋਕਕਾਜ਼ ਨੋਟਿਸ ਦਿੱਤਾ ਸੀ ਮੈਨੂੰ। ਮੈਂ ਉਹਨਾਂ ਨੂੰ ਕਿਹਾ ਸੀ, ਮੈਨੂੰ ਰਿਮੂਵ ਕਰਨਾ ਕਰ ਦਿਓ, ਮੈਂ ਨਹੀਂ ਬੂਟਾ ਲਾਉਂਦਾ ਇਹਦੇ। ਇਸ ਲਈ ਮੈਂ ਧੰਨਵਾਦੀ ਹਾਂ ਕਿ ਉਸ ਸਮੇਂ ਦੀ ਜਿਹੜੀ ਬਚਾਈ ਹੋਈ ਜਗ੍ਹਾ ਹੈ, ਇਸ ਨੂੰ ਸੁਚਾਰੂ ਔਰ ਸਹੀ ਤਰੀਕੇ ਵਾਸਤੇ ਵਰਤਿਆ ਗਿਆ, ਜਿਹਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਵੀ ਫਾਇਦਾ ਹੋਊਗਾ ਔਰ ਇੱਥੋਂ ਟਰਸਟ ਨੂੰ ਆਮਦਨ ਵੀ ਹੋਏਗੀ। ਚੰਗੀ ਗੱਲ ਹੈ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਿਸੇ ਵੀ ਅਦਾਰੇ ਦੀ ਜਿਹੜੀ ਸ਼ਾਨ ਸ਼ੋਹਰਤ ਹੈ, ਉਹ ਕੁਆਲਿਟੀ ਤੇ ਹੁੰਦੀ ਹੈ। ਅਗਰ ਇਸ ਪੰਪ ਦੀ ਕੁਆਲਿਟੀ ਮੇਨਟੇਨ ਰਹੇਗੀ, ਤੁਹਾਡਾ ਪੰਪ ਪੂਰੇ ਸ਼ਹਿਰ 'ਚ ਮਸ਼ਹੂਰ ਹੋ ਜਾਏਗਾ। ਅਗਰ ਕੁਆਲਿਟੀ ਨਾਲ ਸਮਝੌਤਾ ਹੋ ਗਿਆ ਤੇ ਸਰਕਾਰੀ ਅਦਾਰਿਆਂ ਤੇ ਲੋਕ ਪਹਿਲਾਂ ਹੀ ਵਿਸ਼ਵਾਸ ਨਹੀਂ ਕਰਦੇ, ਫਿਰ ਕਿਸੇ ਨੇ ਨਹੀਂ ਆਉਣਾ, ਇਹ ਵੀ ਮੈਂ ਤੁਹਾਨੂੰ ਦੱਸ। ਇਸ ਲਈ ਮੇਰੀ ਬੇਨਤੀ ਹੈ ਕਿ ਕੁਆਲਿਟੀ ਦੇ ਉੱਤੇ, ਕੁਆਂਟੀਟੀ ਦੇ ਉੱਤੇ, ਦੋਨਾਂ ਦੇ ਉੱਤੇ ਨਜ਼ਰ ਰੱਖੀ ਜਾਵੇ ਤਾਂ ਇਹ ਪੰਪ ਸਹੀ ਤਰੀਕੇ ਨਾਲ ਚੱਲ ਸਕੇਗਾ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਮੈਂ ਭੱਲਾ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿੰਨੇ ਤੁਸੀਂ ਇੱਥੇ ਹਾਜ਼ਰ ਆਏ, ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।